ਜਾਂਦੀ ਕੁੜੀਏ ਹੁਣ ਕਿਉਂ ਪਿਛਾਂਹ ਨੂੰ ਜਾਵੇਂ ਨੀ, ਤੇਲ ਲੱਗੀ ਸੌਣ ਮਾਹੀ, ਪੀਂਘਾਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲੈ। ਓ ਬੱਲੇ ਵੇ ਹੁਣ ਜਾਗੋ ਆਈ ਆ, ਬੱਲੇ ਵੇ ਹੁਣ ਜਾਗੋ ਆਈ ਆ।
ਮੈਮ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਹੈ ਰਮਿੰਦਰ ਕੌਰ।
ਮੈਡਮ, ਕਿਹੜੀ ਜਗ੍ਹਾ?
ਬੇਗਮਪੁਰ ਪਿੰਡ ਹੈ।
ਤੇ ਮੈਡਮ, ਕੀ ਕਹਿਣਾ ਚਾਹੋਗੇ ਜੀ, ਅੱਜ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ?
ਹਾਂਜੀ, ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਸਾਡਾ ਸਾਰਾ ਵੀ ਪਿੰਡ ਆ, ਸਾਰੀਆਂ ਜਿੰਨੀਆਂ ਕੁੜੀਆਂ ਬੁੜੀਆਂ ਇਕੱਠੀਆਂ ਹੋ ਕੇ ਅਸੀਂ ਇਹ ਤੀਆਂ ਦਾ ਤਿਉਹਾਰ ਬੜੀ ਖੁਸ਼ੀ ਨਾਲ ਮਨਾਉਂਦੇ ਤੇ ਇਹਦੇ ਵਿੱਚ ਸਾਨੂੰ ਬੜੀ ਸਪੋਰਟ ਦਿੱਤੀ ਸਾਡੇ ਪਿੰਡ ਨੇ ਤੇ ਸਰਪੰਚ ਸਾਹਿਬ ਨੇ।
ਤੀਆਂ ਦਾ ਤਿਉਹਾਰ ਮਨਾਇਆ ਕਿਉਂ ਜਾ ਰਿਹਾ ਹੈ?
ਕਿਉਂਕਿ ਅੱਗੇ ਇਸ ਚੀਜ਼ ਨੂੰ ਕੋਈ ਮੰਨਦਾ ਨਹੀਂ ਸੀ, ਹੁਣ ਇਸ ਚੀਜ਼ ਦੀ ਪਹਿਲ ਦਿੱਤੀ ਜਾਂਦੀ ਕਿ ਧੀਆਂ ਨੇ ਜੋ ਕੀਤਾ ਉਹ ਹੋਰ ਕੁਛ ਨਹੀਂ ਕੋਈ ਕਰ ਸਕਦਾ, ਜਿੰਨੀ ਉਪਲਬਧੀਆਂ ਉਹਨਾਂ ਨੇ ਕੀਤੀਆਂ।
ਹੁਣ ਕਿਉਂ ਮੰਨਿਆ ਜਾ ਰਿਹਾ?
ਹੁਣ ਤਾਂ ਮੰਨਿਆ
ਧੀਆਂ ਇਸ ਟਾਈਮ ਅੱਗੇ ਜਾ ਰਹੀਆਂ ਨੇ ਬਹੁਤ।
ਹਾਂਜੀ, ਇਸ ਕਰਕੇ ਉਹਨਾਂ ਕੋਲ ਉਪਲਬਧੀਆਂ ਬਹੁਤ ਹੈ ਧੀਆਂ।
ਠੀਕ ਹੈ ਜੀ।
ਦੇਖਿਆ ਜਾਂਦਾ ਪਹਿਲਾਂ ਇਹ ਰਿਵਾਜ ਪਿੰਡਾਂ ਵਿੱਚ ਸੀ, ਹੁਣ ਸ਼ਹਿਰਾਂ ਵਿੱਚ ਵੀ ਜਾ ਰਹੀ ਹੈ।
ਹਾਂਜੀ, ਬਿਲਕੁਲ ਜਾ ਰਿਹਾ। ਹੁਣ ਪਿੰਡਾਂ ਵਿੱਚ ਵੀ ਤਾਂ ਇਹਦੇ ਸ਼ਹਿਰਾਂ 'ਚ ਤਾਂ ਹੀ ਆ ਰਿਹਾ ਕਿ ਸਾਡੇ ਪਿੰਡ ਦੀਆਂ ਪਿਛੋਕੜ ਜਿੰਨੀਆਂ ਵੀ ਸੀਗੀਆਂ, ਇਹ ਚੀਜ਼ਾਂ ਪਿੰਡ ਸ਼ਹਿਰ ਵਾਲਿਆਂ ਨੂੰ ਪਤਾ ਲੱਗਿਆ।
ਉਸ ਤੋਂ ਬਾਅਦ ਵੀ ਧੀਆਂ ਨੂੰ ਗੋਦ ਵਿੱਚ ਮਾਰਿਆ ਜਾਂਦਾ ਵਾ?
ਬਿਲਕੁਲ ਮਾਰਿਆ ਜਾਂਦਾ।
ਕੀ ਕਹਿੰਦੇ?
ਉਹ ਲੋਕ ਜਿਹੜੇ ਹੁਣ ਹਜੇ ਵੀ ਉਹਨਾਂ ਦੀ ਸੋਚ ਬਹੁਤ ਛੋਟੀ ਆ, ਉਹ ਇਹੀ ਸੋਚਦੇ ਆ ਕਿ ਧੀਆਂ ਹੋਣੀਆਂ ਨਹੀਂ ਚਾਹੀਦੀਆਂ, ਪਰ ਜਿੱਥੇ ਧੀਆਂ ਹੋਣੀਆਂ ਚਾਹੀਦੀਆਂ, ਜਿਨ੍ਹਾਂ ਦੇ ਘਰਾਂ 'ਚ ਧੀਆਂ ਹੀ ਆ ਨਾ, ਉਹਨਾਂ ਦੀ ਤਰੱਕੀ ਸਭ ਤੋਂ ਵੱਧ ਹੈ।
ਕਾਫੀ ਦੇਖਣ ਨੂੰ ਮਿਲਦਾ ਵਾ, ਧੀ ਕੋਈ ਨਾ ਕੋਈ ਅਹੁਦੇ ਤੇ ਬੈਠੀ ਆ, ਕੋਈ ACP ਬਣੀ ਆ, ਕੋਈ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਉਚਾਈਆਂ ਤੇ।
ਵਕੀਲ ਉਹ ਬਣ ਰਹੇ ਨੇ।
ਹਾਂਜੀ, ਹਾਂਜੀ, ਬਿਲਕੁਲ।
ਕੀ ਮੈਸੇਜ ਹੋਊਗਾ ਜੀ?
ਅਸੀਂ ਤਾਂ ਇਹੀ ਕਹਾਂਗੇ, ਸਭ ਤੋਂ ਜ਼ਿਆਦਾ ਧੀਆਂ ਨੂੰ ਸਤਿਕਾਰ ਦਿਓ।
ਠੀਕ ਹੈ।
ਹਾਂਜੀ।
ਕੀ ਨਾਂ ਹੈ, ਕਿਹੜਾ ਪਿੰਡ ਹੈ?
ਮੈਂ ਸਰਪੰਚ ਹਰਕਮਲ ਸਿੰਘ, ਪਿੰਡ ਸਾਡਾ ਜੀ ਬੇਗਮਪੁਰ।
ਸਰ, ਬਹੁਤ ਸ਼ਲਾਘਾਯੋਗ ਹੈ ਜਿਹੜਾ ਤੁਸੀਂ ਧੀਆਂ ਦਾ ਪ੍ਰੋਗਰਾਮ ਕਰਾ ਰਹੇ ਹੋ।
ਹਾਂਜੀ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਪਿੰਡ ਜੀ ਪਹਿਲੀ ਗੱਲ ਤਾਂ ਧੀਆਂ ਸਭ ਤੋਂ ਪਿਆਰੀਆਂ ਹੁੰਦੀਆਂ, ਜੇ ਸੋਚੇ ਬੰਦਾ, ਜਿਹੜਾ ਸੋਚੇ। ਇਹ ਪ੍ਰੋਗਰਾਮ ਦੂਜੀ ਵਾਰੀ ਸਾਡੇ ਪਿੰਡ 'ਚ ਮਨਾਇਆ ਜਾ ਰਿਹਾ, ਪਹਿਲਾਂ ਵੀ ਇੱਕ ਵਾਰੀ ਮਨਾਇਆ ਪਿਛਲੇ ਸਾਲ, ਕਿਉਂਕਿ ਧੀਆਂ ਸਭ ਤੋਂ ਜ਼ਿਆਦਾ ਮਾਪਿਆਂ ਨੂੰ ਪਿਆਰ ਕਰਦੀਆਂ, ਕਿਉਂਕਿ ਘਰ 'ਚ ਮੇਰੇ ਵੀ ਭਤੀਜੀ ਆ, ਮੇਰੀ ਭੈਣ ਆ, ਸਿਸਟਰ ਆ ਇੰਗਲੈਂਡ 'ਚ, ਮੇਰੀਆਂ ਭਾਣਜੀਆਂ, ਮੇਰੇ ਪੋਤਾ ਪੋਤੀ ਆ ਬਾਹਰ ਪਿੰਡ 'ਚ ਆ। ਧੀਆਂ ਸਾਡੀਆਂ ਇੰਨਾ ਬੱਚੇ ਦੇਖੋ ਪਿਆਰ ਕਰਦੇ ਆ, ਕਿਉਂਕਿ ਆਪਾਂ ਧੀਆਂ ਨੂੰ ਰਿਸਪੈਕਟ ਸਭ ਤੋਂ ਜ਼ਿਆਦਾ ਦਿੰਦੇ ਆ।
ਲੇਕਿਨ ਸਰ, ਕਾਫੀ ਟਾਈਮ ਤੋਂ ਧੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਤੁਸੀਂ ਕਹਿ ਰਹੇ ਹੋ ਕਿ ਸਾਨੂੰ ਇਹ ਦੂਸਰਾ ਤਿਉਹਾਰ ਮਨਾਇਆ ਜਾ ਰਿਹਾ, ਤੁਹਾਨੂੰ ਇਹ ਸਿੱਖਿਆ ਕਿੱਦਾਂ ਪ੍ਰਾਪਤ ਹੋਈ?
ਸਿੱਖਿਆ ਜੀ ਪਿੰਡ 'ਚ ਬੀਬੀਆਂ 'ਚ ਤਾਂ ਹੁਣ ਤੁਹਾਨੂੰ ਵੀ ਪਤਾ ਵੀ ਪੰਜਾਬ 'ਚ ਦੁਬਾਰਾ ਚੱਲਿਆ, ਕਿਉਂਕਿ ਲੋਕਾਂ ਨੇ ਇਹ ਚੀਜ਼ ਹੌਲੀ ਹੌਲੀ ਬੰਦ ਕਰ ਦਿੱਤੀ ਸੀ, ਕਿਉਂਕਿ ਕਈ ਆਪਣੇ ਇਦਾਂ ਦੇ ਸੋਚ ਵਾਲੇ ਹੁਣ ਵੀ ਦੇਖੋ ਵਿੱਚ ਟੋਕਾ ਟਕਾਈ ਹੋਈ ਆ। ਤੁਹਾਨੂੰ ਸਹੀ ਦੱਸਾਂ ਤਾਂ ਹੁਣ ਵੀ ਕਈ ਪਾਸਿਆਂ ਤੋਂ ਅਸੀਂ ਸੁਣੀਆਂ ਗੱਲਾਂ ਵੀ ਤੀਆਂ ਕਿਉਂ ਮਨਾਉਂਦੇ ਆ, ਇਹ ਮਨਾਉਣੀਆਂ ਨਹੀਂ ਚਾਹੀਦੀਆਂ, ਤੁਸੀਂ ਕਿਹੜੇ ਕੰਮੀਂ ਲੱਗੇ ਆ। ਪਰ ਉਹਨਾਂ ਨੂੰ ਮੈਂ ਜਵਾਬ ਇੱਕ ਹੀ ਦਿੱਤਾ ਵੀ ਇਹ ਬੱਚਿਆਂ ਨੇ ਲਾ ਲਓ ਵੀ ਬੱਚਿਆਂ ਨੇ ਕੀ ਸਾਲ 'ਚ ਕਰਨਾ, ਇੱਕ ਪ੍ਰੋਗਰਾਮ ਹੈ ਇਹਨਾਂ ਦਾ, ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਔਰ ਮੇਰੇ ਹਿਸਾਬ ਨਾਲ ਤਾਂ ਚਲੋ ਮੁੰਡੇ ਆਪਣੇ ਥਾਂ ਕਰਦੇ ਆ, ਪਰ ਧੀਆਂ ਵੀ ਬਹੁਤ ਜ਼ਿਆਦਾ ਮਾਪਿਆਂ ਦਾ ਕਰਦੀਆਂ।
ਧੀਆਂ ਨੂੰ ਤੇ ਭਰਾਵਾਂ ਨੂੰ ਵੀ ਭੈਣਾਂ ਦੀਆਂ ਬੜੀ ਖੁਸ਼ੀ ਹੁੰਦੀ ਆ, ਸੰਘਾੜਾ ਲੈ ਕੇ ਜਾਂਦੇ ਨੇ ਤੇ
ਬਿਲਕੁਲ, ਮੈਂ ਤਾਂ ਉਹੀ ਤਾਂ ਮੈਂ ਗੱਲ ਕਰਦਾ ਹੁੰਦਾ ਵੀ ਜਦੋਂ ਆਪਾਂ ਨੂੰ ਰਿਸ਼ਤੇ ਯਾਦ ਨਹੀਂ ਆਉਂਦੇ, ਜਦੋਂ ਆਪਾਂ ਫਿਰ ਭੈਣਾਂ ਦੇ ਜਾਂਦੇ ਆ, ਭੈਣਾਂ ਦਾ ਕਰਦੇ ਆ ਉਦੋਂ, ਜਦੋਂ ਧੀ ਜੰਮਦੀ ਆ ਤਾਂ ਕਈ ਲੋਕ ਕਿਉਂ ਨਫ਼ਰਤ ਕਰਦੇ ਆ, ਮੇਰੇ ਸਮਝ ਨਹੀਂ ਆਈ ਅੱਜ ਤੱਕ।
ਅੱਜ ਤੁਹਾਡੇ ਨੌਜਵਾਨ ਲੋਕ ਲੜਕੇ ਵੀ ਨੇ ਪਿੰਡ ਦੇ ਤੇ ਉਹ ਵੀ ਸੇਵਾ ਕਰਦੇ ਆ, ਲਗਾਤਾਰ 3 ਦਿਨ ਹੋ ਗਏ ਉਹਨਾਂ ਨੂੰ ਸੇਵਾ ਕਰਦੇ ਨੂੰ।
ਬਿਲਕੁਲ, ਆ ਨਾਲ ਵੀ ਮੇਰੇ ਮੁੰਡੇ ਖੜੇ ਆ, ਹੋਰ ਵੀ ਆ, ਸਾਰੇ ਹੀ ਬਹੁਤ ਦੇਖੋ ਨਾਲ ਸਾਥ ਦੇ ਰਹੇ ਆ, ਦਿਨ ਰਾਤ ਇੱਕ ਕਰ ਰਹੇ ਆ, ਜੋ ਵੀ ਕੰਮ ਕਰਨ ਵਾਲਾ ਭੱਜ ਨੱਠ ਕੇ ਕਰ ਰਹੇ ਆ ਔਰ ਕਰਨਾ ਵੀ ਚਾਹੀਦਾ। ਮੈਂ ਸੁਨੇਹਾ ਵੀ ਇਹੀ ਦਊਂਗਾ ਸਾਰਿਆਂ ਨੂੰ ਵੀ ਧੀਆਂ ਨਾਲ ਫਰਕ ਨਾ ਕਰੋ।
ਸਰ, ਇਹਨਾਂ ਨੂੰ ਕਹਿਣਾ ਕੀ ਚਾਹੁੰਦੇ ਹੋ ਜਿਹੜੇ ਕਿ ਆਪਣੇ ਧੀ ਆਉਣ ਤੋਂ ਪਹਿਲਾਂ ਹੀ ਉਹ ਗੋਦ ਦੇ ਵਿੱਚ ਹੀ ਦਫਨ ਕਰ ਦਿੱਤੀਆਂ ਜਾਂਦੀਆਂ ਨੇ?
ਮੈਂ ਕਹਿੰਦਾ ਉਹਨਾਂ ਨਾਲ ਦਾ ਮਾੜਾ ਦੁਨੀਆ ਤੇ ਇਨਸਾਨ ਹੀ ਨਹੀਂ ਹੋ ਸਕਦਾ, ਕਿਉਂਕਿ ਜੇ ਧੀਆਂ ਨਹੀਂ ਹੋਣਗੀਆਂ ਤਾਂ ਰਿਸ਼ਤੇ ਕਿੱਦਾਂ ਬਣਨਗੇ? ਤੁਸੀਂ ਆਪ ਸਿਆਣੇ ਆ। ਧੀਆਂ ਹੀ ਆ ਜਿਹੜੀਆਂ ਸਾਡੇ ਰਿਸ਼ਤੇ ਆ, ਭੈਣਾਂ ਦੇ, ਭਰਾਵਾਂ ਦੇ, ਮਾਪਿਆਂ ਦੇ ਗਾਂਹ ਰਿਸ਼ਤੇ ਬਣਦੇ ਆ, ਸਾਡੀਆਂ ਧੀਆਂ ਤੋਂ ਹੀ ਬਣਦੇ ਆ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਸੰਦੇਸ਼ ਤਾਂ ਮੈਂ ਉਹਨਾਂ ਲੋਕਾਂ ਨੂੰ ਕਹਿ ਹੀ ਸਕਦਾ, ਉਹਨਾਂ ਦੀ ਮੱਤ ਆ, ਜੇ ਉਹ ਮੰਨਣ ਤਾਂ ਧੀਆਂ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ, ਧੀਆਂ ਨੂੰ ਪਿਆਰ ਦਿਓ, ਪਾਲੋ, ਕਿਉਂਕਿ ਧੀਆਂ ਵੀ ਬਹੁਤ ਦੂਰ ਤੱਕ ਪਹੁੰਚ ਗਈਆਂ ਆ। ਹੁਣ ਤਾਂ ਧੀਆਂ ਜਹਾਜ਼ ਤੱਕ ਚਲਾ ਰਹੀਆਂ, ਵੱਡੇ ਵੱਡੇ ਤੁਹਾਨੂੰ ਪਤਾ ਪੱਧਰ ਤੇ ਪਹੁੰਚ ਗਈਆਂ ਧੀਆਂ।
ਸਰ, ਸਰਕਾਰ ਵੱਲੋਂ ਇੱਕ ਧੀਆਂ ਵਾਸਤੇ ਜਾਂ ਲੜਕੀਆਂ ਵਾਸਤੇ 1000 ਰੁਪਏ ਦੀ ਸਕੀਮ ਸ਼ੁਰੂ ਕੀਤੀ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ। ਦੇਖੋ, ਇਹ ਸਰਕਾਰ ਨੇ ਜਦੋਂ ਇਹ ਸਰਕਾਰ ਆਉਣੀ ਸੀ ਉਸ ਟਾਈਮ ਉਹਨੇ ਕਿਹਾ ਸੀ ਵੀ ਅਸੀਂ ਧੀਆਂ ਨੂੰ 1-1 ਹਜ਼ਾਰ ਰੁਪਈਆ ਦਿਆ ਕਰਾਂਗੇ।
ਲੇਕਿਨ 3.5 ਸਾਲ ਬੀਤ ਗਏ।
3.5 ਸਾਲ ਹੋ ਗਏ, ਕਿਉਂਕਿ ਸਾਨੂੰ ਤਾਂ ਇੱਕ ਦੋ ਵਾਰੀ ਫੇਰ ਵੀ ਮੀਟਿੰਗਾਂ 'ਚ ਗੱਲ ਹੋਈ ਆ ਵੀ ਹੁਣ ਸ਼ੁਰੂ ਕਰ ਦੇਣਾ। ਬਾਕੀ ਤੁਹਾਨੂੰ ਪਤਾ ਜੀ ਸਰਕਾਰਾਂ ਦੀ ਤਾਂ ਆਪਣੀ ਸੋਚ ਆ, ਹੁਣ ਕਦੋਂ ਦਿੰਦੇ ਆ ਕਦੋਂ ਨਹੀਂ ਦਿੰਦੇ, ਪਰ ਕਿਹਾ ਆ ਦੇਣੀ ਚਾਹੀਦੀ।
ਉਮੀਦ ਹੈ?
ਉਮੀਦ ਪੂਰੀ ਆ ਵੀ ਚਲੋ ਕਈ ਵਾਰੀ ਹੁੰਦਾ ਵੀ ਬਾਕੀ ਕੰਮ ਪਹਿਲਾਂ ਹੋ ਗਏ, ਸਰਕਾਰਾਂ ਤੇ ਵੀ ਬਹੁਤ ਬੋਝ ਹੁੰਦੇ ਆ, ਸ਼ਾਇਦ ਹੁਣ ਸ਼ੁਰੂ ਕਰ ਦੇਣਗੇ।
ਠੀਕ ਹੈ। ਠੀਕ ਹੈ, ਹੋਰ ਕਿਸੇ ਨੇ ਬੋਲਣਾ?